ਪਿਤਾ ਜੀ ਮੇਰੇ ਐਕਸਪਾਇਰ ਹੋ ਗਏ ਦੋ ਹਜ਼ਾਰ ਵੀਹ ਚ, ਸਾਡੇ jail ਜਾਣ ਤੋਂ ਬਾਅਦ ਵਿੱਚ। jail 'ਚ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਮਹਾਰਾਜ ਦੀਆਂ, ਬਰਗਾੜੀ ਵਾਲੇ ਜੇ ਮਹਾਰਾਜ ਸਰੂਪ ਚੱਕੇ ਗਏ ਦੋ ਹਜ਼ਾਰ ਪੰਦਰਾਂ 'ਚ, ਉਹਨਾਂ ਨੂੰ ਸੋਧੇ ਲਾਏ ਜੀ। ਤੇ ਉਹ ਤਿੰਨ ਮਤਲਬ ਦੁਸ਼ਟਾਂ ਨੂੰ ਸੋਧੇ ਲਾਏ, ਉਸ ਚੱਕਰ ਵਿੱਚ ਸਾਨੂੰ jail ਜਾਣਾ ਪਿਆ ਜੀ। ਸਾਢੇ ਛੇ ਸਾਲ ਲੱਗੇ ਸਾਨੂੰ jail 'ਚ, ਕੁੱਲ ਸੱਤ ਕੇਸ ਪਏ ਜੀ। ਅਦਾਲਤ ਨੇ ਸਾਨੂੰ ਛੇਆਂ 'ਚੋਂ ਬਰੀ ਕਰਤਾ, ਇੱਕ 'ਚੋਂ ਸਾਨੂੰ ਸਜ਼ਾ ਕਰਤੀ ਜੀ। ਉਹ 'ਚ ਵੀਹ ਸਾਲ ਉਮਰ ਕੈਦ ਹੋਈ ਜੀ। ਹਾਂ, ਉਹ 'ਚੋਂ ਹਾਈ ਕੋਰਟ ਤੋਂ ਬਾਅਦ ਵਿੱਚ ਪੱਕੀ ਬੇਲ ਹੋ ਗਈ ਜੀ। ਹੁਣ ਜੀ ਘੋਆਲਾ ਵਿੱਚ ਦੋ ਹਜ਼ਾਰ ਅਸੀਂ ਤੇਈ 'ਚ ਆਏ, ਦੋ ਹਜ਼ਾਰ ਤੇਈ 'ਚ ਆਏ ਅਸੀਂ, ਦਸੰਬਰ ਦੇ ਮਹੀਨੇ 'ਚ ਆਏ ਮੈਂ। ਪਰਿਵਾਰ ਜਦੋਂ ਜੀ ਮੈਂ ਗਏ ਸੀ, ਪਿਤਾ ਜੀ ਮਤਲਬ ਕੰਮ ਕਾਰ ਬਹੁਤ ਵਧੀਆ ਸੀ ਉਸ ਤੋਂ ਪਹਿਲਾਂ। jail ਤੋਂ ਜਾਣ ਤੋਂ ਬਾਅਦ 'ਚ ਵੀ ਮਤਲਬ ਠੀਕ ਚੱਲਦਾ ਰਿਹਾ ਬਾਅਦ ਵਿੱਚ ਵੀ। ਤੇ ਜਦੋਂ ਦੋ ਹਜ਼ਾਰ ਪਿਤਾ ਦੀ ਵੀਹ 'ਚ ਡੈਥ ਹੋ ਗਈ ਜੀ, ਉਸ ਤੋਂ ਬਾਅਦ ਹਾਲਾਤ ਬਹੁਤ ਹੋ ਗਏ ਮਾੜੇ ਜੀ, ਬਹੁਤ ਜ਼ਿਆਦਾ ਪ੍ਰਭਾਵ ਪਿਆ ਜੀ। ਭਰਾ ਦਾ ਥੋੜ੍ਹਾ ਜਿਹਾ ਕੰਡੀਸ਼ਨ ਮਤਲਬ ਵੀ ਇਹ ਥੋੜ੍ਹਾ ਢਿੱਲਾ ਚੱਲਦਾ ਤੇ ਮਤਲਬ ਇੰਨੇ ਹਾਲਾਤ ਹੋ ਗਏ ਮਾੜੇ ਵੀ ਸੌਦਾ ਵੀ ਆਪਾਂ ਨੂੰ ਫਿਰ ਆਸੇ ਪਾਸੇ ਦੁਕਾਨਾਂ ਤੋਂ ਘਰ ਖਾਣ ਜੋਗਾ ਲੈਣਾ ਪੈਂਦਾ ਸੀਗਾ। ਤੇ ਚਲੋ ਹੁਣ ਸਤਿਗੁਰ ਦੀ ਕਿਰਪਾ ਹੋਈ ਆਏ ਆ ਤੇ ਚਲੋ khalsa aid ਨੇ ਹੁਣ ਮਦਦ ਕੀਤੀ ਆ ਜੀ, ਤੇ ਉਹਨਾਂ ਸੌਦਾ ਪਾਇਆ ਜੀ, ਹੁਣ ਕੰਮ ਵਧੀਆ ਚੱਲ ਪਿਆ, ਰੋਟੀ ਪਾਣੀ ਬਹੁਤ ਵਧੀਆ ਚੱਲੀ ਜਾਂਦਾ। khalsa aid ਨੇ ਫਿਰ ਸਾਨੂੰ ਪੰਜ ਲੱਖ ਦੀ ਮਦਦ ਕੀਤੀ ਹੈ ਜੀ, ਸੌਦਾ ਪਾ ਕੇ ਦਿੱਤਾ ਕਰਿਆਨੇ ਦਾ ਜੀ। ਉਹਨਾਂ ਨੂੰ ਕਿਹਾ ਸੀ ਵੀ ਉਹਦਾ ਕੋਈ ਕਿੱਤਾ ਕਰਨਾ ਚਾਹੁੰਦੇ ਜੀ, ਕੋਈ ਕੰਮ ਕਰਨਾ ਚਾਹੁੰਦੇ। ਉਹਨਾਂ ਨੇ ਫਿਰ ਦੱਸਿਆ ਤੁਸੀਂ ਦੱਸੋ ਕੀ ਕੰਮ ਕਰਨਾ ਚਾਹੁੰਦੇ ਆ, ਅਸੀਂ ਤੁਹਾਡੀ ਹਰ ਪਾਸੇ ਹੈਲਪ ਕਰਾਂਗੇ। ਫਿਰ ਜੋ ਅਸੀਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਉਹ ਕਰਤਾ ਸਾਡੇ ਲਈ। ਹਾਂਜੀ, ਸਟਾਕ ਕਰ ਪਹਿਲਾਂ ਇਹ ਮਤਲਬ ਦੁਕਾਨ ਹੈਗੀ ਸੀ, ਮਤਲਬ ਉਹ ਪੁਰਾਣੀਆਂ ਦੁਕਾਨਾਂ ਉਹ ਸਾਹਮਣੇ ਆਪਣੀ ਹੈਗੀਆਂ ਜੀ, ਉਹ ਮਤਲਬ ਨੀਵੀਆਂ ਹੋ ਗਈਆਂ, ਫਿਰ ਦੁਕਾਨਾਂ ਰੈਡੀ ਹੋ ਕੇ ਪਹਿਲਾਂ ਦੀਆਂ ਲਈਆਂ ਸੀ ਆਪਾਂ ਜੀ। ਹੁਣ ਫਿਰ ਇਹਨੂੰ ਲਾ ਕੇ ਚਲੋ ਸੈਟਲਮੈਂਟ ਕਰਕੇ ਫਿਰ khalsa aid ਨੇ ਸੌਦਾ ਆਪਾਂ ਨੂੰ ਸਾਰਾ ਕਰਕੇ ਦਿੱਤਾ ਜੀ। ਹੁਣ ਚਲੋ ਸਤਿਗੁਰ ਦੀ ਕਿਰਪਾ ਬਹੁਤ ਵਧੀਆ ਕੰਮ ਚੱਲਿਆ ਜੀ। ਤੇ ਜੋ ਸ- ਸੰਗਤ ਦਾ ਪੈਸਾ ਦਸਵੰਧ ਆਉਂਦਾ ਉਹ ਸਹੀ ਥਾਂ ਤੇ ਲੱਗ ਰਿਹਾ ਜੀ। khalsa aid ਸਹੀ ਕਰ ਲਾ ਰਹੀ ਹੈ ਜੀ, ਘਰ ਵੀ ਬਣਾ ਕੇ ਦੇ ਰਹੀ ਆ। ਹੁਣ ਆਪਣੇ ਸਿੰਘਾਂ ਦੇ ਭਾਈ ਬਲਵੀਰ ਸਿੰਘ ਪੂਤਨਾ, ਭਾਈ ਜਗਮੋਹਨ ਸਿੰਘ ਜੀ, ਸਾਡੇ ਮਤਲਬ ਇੱਕ ਸਰਜੀਤ ਸਿੰਘ ਸੀ ਹੁਸ਼ਿਆਰਪੁਰ ਤੋਂ, ਉਹਨਾਂ ਦੀ ਤੁਸੀਂ ਮਤਲਬ ਵੀ ਸਾਡੇ ਜਿੰਨੇ ਸਿੰਘਾਂ ਦੇ ਭਾਈ ਗੁਰਪ੍ਰੀਤ ਸਿੰਘ ਜਾਗੋਵਾਲ, ਸਾਰਿਆਂ ਤੁਸੀਂ ਮਦਦ ਕੀਤੀ ਸਾਡੇ ਤੋਂ। ਬਹੁਤ ਵਧੀਆ ਦਸਵੰਧ ਦਾ ਪੈਸਾ ਸਹੀ ਲੱਗ ਰਿਹਾ ਜੀ। ਸੰਗਤ ਦਾ ਸ- ਪਹਿਲਾਂ ਤਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਬਹੁਤ ਬਹੁਤ, ਜਦ ਦਸਵੰਧ ਦਾ ਪੈਸਾ ਮਹਾਰਾਜ ਚਲੋ ਇਹਨਾਂ ਦੇ ਲੇਖੇ ਲਾਇਆ ਤੇ ਹੋਰ ਵੀ ਮ, ਸੰਗਤ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਵੇ ਜੀ, ਇਹ ਬੇਨਤੀ ਕਰਦੇ ਹਾਂ। ਮਹਾਰਾਜ ਸੰਗਤ ਨੂੰ ਚੜ੍ਹਦੀ ਕਲਾ ਬਖਸ਼ੇ।